ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਵਰਪਾਲ, ਤਹਿਸੀਲ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ, ਪ੍ਰਭ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਛੇ ਗਾਵਾਂ ਤੁਹਾਨੂੰ ਦਿਖਾਉਣੀਆਂ। ਵੱਡੇ ਛੋਟੇ ਭਾਅ ਤੁਹਾਨੂੰ ਸਾਰੇ ਤੁਹਾਨੂੰ ਦਿਖਾਉਣੇ ਆ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਬਿਲਕੁਲ ਨਾਰਮਲ ਨਾਰਮਲ ਅੱਜ ਛੋਟੇ ਭਾਅ ਜਿਹੜੇ ਸਾਰੇ ਤੁਹਾਨੂੰ ਦਿਖਾਉਣੇ, ਨਾਰਮਲ ਰੇਟ ਹੀ ਸਾਰੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਮੈਂ ਕਿਰਪਾ ਬਾਬੇ ਨਾਨਕ ਦੀ, ਤੁਸੀਂ ਸੁਣਾਓ?
ਸਭ ਵਧੀਆ ਜੀ, ਸਭ ਠੀਕ ਠਾਕ ਜੀ।
ਹੋਰ ਸੁਣਾਓ, ਠੀਕ ਠਾਕ ਜੀ? ਵਧੀਆ ਵਧੀਆ।
ਤੇ ਨਾਮ ਦੱਸ ਦਿਓ ਕਰੀ ਫਿਰ।
ਨਾਮ ਮੇਰਾ ਪ੍ਰਭਦੀਪ ਵੀਰ ਜੀ, ਪਿੰਡ ਵਰਪਾਲ, ਜ਼ਿਲ੍ਹਾ ਅੰਮ੍ਰਿਤਸਰ ਤੇ ਸਤਾਨਵੇਂ ਅੱਠ ਸੌ ਨੌ ਗਿਆਰਾਂ ਸੱਤ ਸੌ ਅਠਾਨਵੇਂ ਜੀ।
ਹਾਂਜੀ, ਠੀਕ
ਵੀਰ ਜੀ, ਬਾਬਾ ਨੌ ਸੇ ਸਮਾਧ ਤੋਂ ਚਾਰ ਕਿਲੋਮੀਟਰ ਬੈਕ ਸਾਈਡ ਤੇ ਪਿੰਡ ਵਰਪਾਲ ਹੈ ਜੀ।
ਠੀਕ ਹੈ, ਠੀਕ ਠੀਕ ਹੈ ਜੀ, ਠੀਕ ਹੈ। ਤੇ ਅੱਜ ਫਿਰ ਛੇ ਆ ਆਪਣੇ ਕੋਲ, ਪੰਜ ਗਾਵਾਂ ਤੇ ਇੱਕ ਵੱਛੀ ਐਂਡ ਤੇ ਵਿਖਾਉਣੀ ਹੈ ਨਾ।
ਹਾਂਜੀ, ਛੇ ਆ ਜੀ, ਇੱਕ ਬੱਚੀ ਹੈ ਜੀ। ਹਾਂਜੀ ਹਾਂਜੀ।
ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ, ਇਹ ਤੋਂ ਹੀ ਆਪਾਂ ਕਰਨੀ ਆ। ਦੱਸ ਦਈਏ ਵੀਰ ਜੀ ਇਹਦੇ ਬਾਰੇ।
ਇਹ ਹਰਪ੍ਰੀਤ ਜੀ ਦੂਜਾ ਸੂਆ ਜੇ ਤੇ ਬੱਚਾ ਦਾ ਚੜਾਈ ਕਰ ਗਿਆ ਜੇ।
ਅੱਛਾ ਅੱਛਾ
ਤੇ ਆਪਾਂ ਵੀਰ ਨੂੰ ਕੋਈ ਨੂੰ ਇਹ ਆਂਦੇ ਵੀ ਵੀ ਵੀਰੇ ਦਸਾਂ ਦਿਨਾਂ ਸੂਈ ਆ, ਮਹੀਨੇ ਸੂਈ ਆ, ਕੋਈ ਆਪਣੇ ਸਮਝਣ ਲਾਵੇ ਕੋਈ।
ਅੱਛਾ
ਬਾਕੀ ਇਹ ਦੋਵਾਂ ਮਹੀਨੇ ਦੇ ਅੰਦਰ ਸੂਈ ਆ।
ਅੱਛਾ
ਕੋਈ ਬੱਚੇ ਦੀ ਵੀਡੀਓ ਆਪਾਂ ਦੇ ਦਾਂਗੇ, ਡੇਢ ਮਹੀਨੇ ਸੂਈ ਹੋਊਗੀ।
ਅੱਛਾ।
ਤੇ ਦੋਵਾਂ ਦੀ ਕਹਿਣ ਆਪਾਂ ਡੇਢ ਮਹੀਨੇ ਸੂਈ ਹੋਊਗੀ।
ਤੇ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਐ ਪਿਆ ਪਈ ਨੌ ਕਿਲੋ ਹੋਊਗਾ, ਚਵਾ ਦੇਣਾ ਕਿਸੇ ਨੌ ਕਿਲੋ ਹੋਊਗਾ।
ਪੱਕਾ ਦੁੱਧ ਹੈਗਾ ਜਿਹੜਾ।
ਬਾਕੀ ਠੰਡੀ ਠੁੰਡੀ ਚੰਗੀ ਜੇ।
ਠੀਕ ਆ,
ਬਾਕੀ ਭਾਵੇਂ ਇਧਰੋਂ ਦੀ ਬਹਿ ਜਾਓ, ਭਾਵੇਂ ਇਧਰੋਂ ਦੀ ਬਹਿ ਜਾਓ। ਤੇ ਬਾਕੀ ਥਣ ਥੋੜਾ ਮੱਝਾਂ ਵਰਗਾ ਲਗਾਇਆ, ਚਵਾਈ ਪੂਰੀ ਮੱਝਾਂ ਵਰਗੀ ਜੇ।
ਖੋਲੋ ਹਾਂ ਫਿਰ ਤੋਰ ਦਈਏ ਕਰੀ।
ਲਓ ਜੀ ਲਓ।
ਦੁੱਧ ਜਿਹੜਾ ਨੌ ਲੀਟਰ ਇਹਦੇ ਕੋਲ ਕਹਿੰਦੇ ਕਿ ਪੱਕਾ ਹੈਗਾ ਵਾ। ਨਾਲ ਦੇਖ ਸਕਦੇ ਹਵਾਨਾ ਇਹਦਾ। ਤੇ ਕਿੰਨਾ ਵੀਰ ਜੀ ਫਿਰ ਮੁੱਲ ਇਹਦਾ?
ਮੂੰਹ ਦਾ ਰੁਪਏ ਪੱਚੀ ਹਜ਼ਾਰ ਕਰੀਏ, ਤੀਹ ਹਜ਼ਾਰ ਕਰੀਏ, ਬਾਈ ਹਜ਼ਾਰ ਦੇ ਦਾਂ।
ਬਾਈ ਹਜ਼ਾਰ ਦੀ।
ਉਹ ਚੋਂ ਵੀ ਕੋਈ ਬੰਦ ਨਹੀਂ, ਆਪਾਂ ਰੱਸੇ ਗੰਢ ਨਹੀਂ ਪਾਤੀ। ਮਾਨਦਾਨ ਆਏਗਾ ਭੈਣ ਭਰਾ, ਮੋੜਦੇ ਨਹੀਂ ਆਪਾਂ ਕਿਸੇ ਨੂੰ ਵੀ, ਜ਼ਰੂਰ ਦੇ ਕੇ ਤੋਰਾਂਗੇ ਆਪਾਂ।
ਮਾਨ ਤਾਨ ਹੋ ਜਾਊਗਾ ਕਿ ਖੁੱਲਾ ਕੋਈ ਫੋਨ ਲਾਵੇ ਇੱਕ ਵਾਰੀ ਕੇ।
ਕਰਦਾ ਕਰਦਾ ਖੁੱਲਾ ਕਰ ਦਾਂਗੇ ਭਾਜੀ, ਕਰਦਾ ਕਰਦਾ ਖੁੱਲਾ ਕਰਦਾ, ਕੋਈ ਚੱਕਰ ਨਹੀਂ।
ਠੀਕ ਆ, ਤੇ ਹੁਣ ਫੋਨ ਲਾਵੇ ਇੱਕ ਵਾਰੀ।
ਇਹਨੂੰ ਪਸੰਦ ਆਵੇ ਕਿਸੇ ਨੂੰ ਕੋਈ ਗੱਲ, ਫੋਨ ਲਾਵੇ ਭੈਣ ਭਰਾ, ਮਨਾ ਨਹੀਂ ਆਪਾਂ ਕਿਸੇ ਨੂੰ ਕਰਦੇ, ਮੋੜਦੇ ਨਹੀਂ ਆਪਾਂ, ਦਵਾਂਗੇ।
ਠੀਕ ਆ। ਆ ਹੁਣ ਜਿਹੜੀ ਦੋ ਨੰਬਰ ਤੇ ਆ,
ਇਹ ਵੀ ਹਰਪ੍ਰੀਤ ਜੀ ਬੱਚਾ ਮਰਿਆ ਇਹਦਾ ਵੀ, ਤੇ ਬਾਕੀ ਵੱਛੀ ਇਹ ਵੀ ਸੀਲ ਜੀ, ਪਹਿਲਾਂ ਵੱਛੀ ਹੈ ਜੀ।
ਬੱਚੇ ਤੋਂ ਬਿਨਾਂ ਹੀ ਹੈ ਵੀ। ਠੀਕ ਹੈ।
ਨਾ ਪੁੱਤ, ਇਹਦੇ ਕੋਲ ਦੁੱਧ ਹਰਪ੍ਰੀਤ ਛੇ ਕਿਲੋ ਜੀ, ਦੁੱਧ ਛੇ ਕਿਲੋ ਜੀ।
ਇਹਦੇ ਕੋਲ ਦੁੱਧ ਕਿੰਨਾ ਜੇ? ਛੇ ਕਿਲੋ ਆ।
ਨਾ ਪੁੱਤ ਛਾਵੇਂ
ਖੋਲੋ ਹਾਂ ਫਿਰ ਤੋਰ ਦੀ ਇਹਨੂੰ।
ਕੋਈ ਮਸਲਾ ਨਹੀਂ ਹੁੰਦਾ,
ਬਾਕੀ ਆਹ ਦੇਖ ਸਕਦੇ ਹੈਗੀ, ਇਹ ਵੀ ਠੰਡੀ ਧੀਰੀ ਆ।
ਕੋਈ ਰੱਸੀ ਨਹੀਂ ਪਾਉਣੀ ਪਾਉਣੀ, ਕੋਈ ਪਹਾੜਾ ਨਹੀਂ ਪਾਉਣਾ ਪੈਣਾ,
ਬਾਕੀ ਇਹ ਹੈ ਕਿ ਗਾਵਾਂ ਥੋੜੀਆਂ ਇਕੱਠੀਆਂ ਇਕੱਠੀਆਂ ਬੱਝੀਆਂ ਵਾ ਉਹਦੇ ਕਰਕੇ।
ਕੋਈ ਪਹਾੜਾ ਵੀ ਨਹੀਂ ਪਾਉਣਾ ਪੈਣਾ। ਇਹ ਨਹੀਂ ਕੋਈ ਪਹਾੜਾ ਪਾਉਣਾ ਪਊ ਜਾਂ ਵੱਛੀ ਲੱਤ ਮਾਰੂਗੀ, ਰੱਸੀ ਨਹੀਂ ਪਾਉਣੀ ਪੈਂਦੀ ਕਿਸੇ ਨੂੰ।
ਠੀਕ ਹੈ ਠੀਕ ਹੈ, ਤੋਰੋ ਹਾਂ ਫਿਰ ਇਹਨੂੰ। ਇਹਦੇ ਕੋਲ ਦੁੱਧ ਜਿਹੜਾ ਛੇ ਕਿਲੋ ਕਹਿੰਦੇ ਕਿ ਹੈਗਾ ਵਾ। ਵਿੱਚ ਕੋਈ ਬੱਚੇ ਵਾਲੀਆਂ ਵੀ ਆ, ਉਹ ਵੀ ਤੁਹਾਨੂੰ ਦਿਖਾਵਾਂਗੇ।
ਬਾਕੀ ਜੇ ਵੀਡੀਓ ਬਣਾਉਣ ਦਾ ਟਾਈਮ ਹੀ ਦੁਪਹਿਰ ਦਾ ਵਾ। ਤੇ ਇਹਦਾ ਵੀਰ ਜੀ ਕਿੰਨਾ ਮੁੱਲ ਫਿਰ?
ਮੂੰਹ ਦਾ ਰੁਪਏ ਪੰਦਰਾਂ ਹਜ਼ਾਰ ਰੁਪਏ, ਬਾਰਾਂ ਹਜ਼ਾਰ ਦੀ ਹਾਂ ਨਾ ਉਹ ਚੋਂ ਮਾਨਦਾਨ ਕਰਦਾ, ਮੋੜਦੇ ਆਪਾਂ ਫੇਰ ਨਹੀਂ ਆਪਾਂ ਕਿਸੇ ਨੂੰ।
ਅੱਛਾ, ਬਾਰਾਂ ਹਜ਼ਾਰ ਦੀ ਦੇ ਦੋਗੇ। ਅੱਛਾ, ਫੋਨ ਲਾਵੇਗਾ ਕੋਈ?
ਬਾਕੀ ਬੱਚੀ ਠੰਡੀ ਠੰਡੀ ਆ, ਬੱਚੀ ਫੋਨ ਲਾਵੇ ਪਸੰਦ ਆਵੇ ਕਿ ਨਿੱਕੀ ਜਿਹੀ ਬੱਚੀ ਯਾਰ, ਮਾਂ ਨਾ ਕਿਹਦਾ ਘਰ ਦਾ ਸਾਰੀ ਜਾਣਾ ਵਧੀਆ ਨਹੀਂ।
ਅੱਛਾ, ਤੇ ਦੁੱਧ ਉਤਰ ਹੈਗਾ ਪੱਕਾ ਛੇ ਲੀਟਰ?
ਦੁੱਧ ਛੇ ਕਿਲੋ ਭਾਈ ਚੋ ਕੇ ਲੈ ਜਾ ਆਪਣਾ ਮਰਜ਼ੀ, ਕੋਈ ਗੱਲ ਨਹੀਂ।
ਠੀਕ ਆ। ਤੇ ਹੁਣ ਜਿਹੜੀ ਆ ਆ ਵੀ ਖੋਲੋ ਫਿਰ।
ਇਹ ਤੱਲੜ ਜੇ ਭਾਈ, ਇਹਦੇ ਥੱਲੇ ਦੁੱਧ ਛਿਆਂ ਤੋਂ ਬਾਹਰ ਹੋਊਗਾ, ਛੇ ਲਾ ਕੇ ਚਲੋ ਛਿਆਂ ਤੋਂ ਬਾਹਰ ਆ।
ਅੱਛਾ। ਅੱਛਾ, ਠੀਕ ਹੈ।
ਇਹਨੂੰ ਕੋਈ ਰਸੀ ਭਾਲਾ ਨਹੀਂ ਪਾਉਣਾ ਪੈਣਾ, ਇਹ ਵੀ ਠੰਡੀ ਧੀੜੀ ਜੇ, ਮਗਰੇ ਥਾਂ ਤੱਲੜ ਜੇ।
ਅੱਛਾ, ਇਹ ਵੀ ਠੰਡੀ ਧੀਰੀ ਹੈ। ਇਹਦੇ ਵਿੱਚ ਤਿੰਨ ਹੀ ਥਣ ਆ ਜਿਹੜੇ ਇਹਦੇ।
ਹਾਂਜੀ,
ਅੱਜ ਇਹ ਆਪਾਂ ਵਿਖਾਉਂਦੇ ਕਿ ਜਿਨ੍ਹਾਂ ਨੇ ਗਰਮੀ 'ਚ ਸਿਰਫ ਚਾਹ ਪਾਣੀ ਵਾਸਤੇ ਜਿਨ੍ਹਾਂ ਨੇ ਲੈਣੀਆਂ ਵਾ, ਜਿਨ੍ਹਾਂ ਦੀਆਂ ਸਾਰੇ ਗਾਵਾਂ ਮੱਝਾਂ ਭੱਜੀਆਂ ਦੁੱਧੋਂ ਤੇ ਕੋਈ ਦੋ ਤਿੰਨ ਮਹੀਨੇ ਚੋਣੀਆਂ ਵਾ,
ਚਾਹ ਪਾਣੀ ਵਾਸਤੇ ਵਧੀਆ ਚਲਾਈ ਜਾਣੀਆਂ, ਕਿਸੇ ਦਾ ਕੋਈ ਪਰਵਾਹ ਨਹੀਂ। ਸਭ ਪਰ ਭੱਜੀਆਂ ਜਿਹੜੇ ਦੋ ਤਿੰਨ ਮਹੀਨੇ ਚੋਣੀਆਂ ਵਾਲੇ ਨੇ, ਉਹ ਵਧੀਆ ਲਵੇ ਉਹਨਾਂ ਲਈ, ਬਹੁਤ ਵਧੀਆ ਸਰ ਚੱਲਣੀਆਂ।
ਝੋਨਾ ਝੋਨਾ ਲਵਾਉਣਾ ਆ ਤੇ ਟਾਈਮ ਸਾਰਨ ਵਾਲੀਆਂ ਵਾ। ਲਿਆ ਖੋਲੋ ਫਿਰ ਇਹਨੂੰ ਵੀ।
ਹਾਂਜੀ,
ਸਾਰੇ ਵੀਰ ਜਿਹੜੇ ਆ ਚਾਲੀ ਪੰਜਾਹ ਹਜ਼ਾਰ ਖਰਚਣ ਵਾਲੇ ਨਹੀਂ ਹੁੰਦੇ,
ਸਾਰੇ ਵੀਰ ਕੋਈ ਦਸ ਹਜ਼ਾਰ, ਕੋਈ ਪੰਦਰਾਂ ਹਜ਼ਾਰ ਖਰਚਣਾ ਹੁੰਦਾ, ਵੀਹ ਹਜ਼ਾਰ ਖਰਚਣਾ,
ਸਾਰੇ ਵੀਰਾਂ ਦਾ ਆਪਾਂ ਨੂੰ ਧਿਆਨ 'ਚ ਰੱਖਣਾ ਪੈਂਦਾ ਕੰਮ।
ਆਪਾਂ ਸਾਰਿਆਂ ਸੋਚਾਂਗੇ ਜੀ।
ਤੇ ਇਹਦਾ ਵੀਰ ਜੀ ਫਿਰ ਕਿੰਨਾ ਮੁੱਲ?
ਮੁੱਲ ਰੁਪਏ ਦਸ ਹਜ਼ਾਰ ਰੁਪਏ, ਅੱਠ ਹਜ਼ਾਰ ਦੀ ਉਹ ਚੋਂ ਮਾਨਤਾਨ ਕਰ ਦਾਂਗਾ, ਮੋੜਦੇ ਨਹੀਂ ਕਿਸੇ ਭੈਣ ਭਰਾ ਨੂੰ।
ਅੱਠ ਹਜ਼ਾਰ ਦੀ। ਅੱਛਾ,
ਉਹ ਫੋਨ ਲਾਵੇ, ਕਿਸੇ ਨੂੰ ਪਸੰਦ ਆਵੇ, ਮੋੜਦੇ ਨਹੀਂ ਆਪਾਂ, ਚੋਂ ਕਰ ਦਾਂਗੇ ਮਾਨਤਾਨ।
ਠੀਕ ਆ। ਤੇ ਆਹ ਜਿਹੜੀ ਇੱਕ ਚਿੱਟੇ ਰੰਗ ਦੀ ਜੇ?
ਇਹਦਾ ਰੁਪਏ ਜੀ ਬੱਚਾ ਉਹ ਮਰਿਆ ਪਿਆ ਜੇ, ਤੇ ਦੁੱਧ ਇਹਦੇ ਕੋਈ ਛੇ ਕਿਲੋ ਜੇ।
ਅੱਛਾ, ਆਹ ਬੱਚਾ ਜੀ ਇਹਦਾ ਜਿਹੜਾ ਮਰ ਗਿਆ ਜੀ, ਅਜੇ ਪੂਰਾ ਮਰਿਆ ਨਹੀਂ ਆ, ਸਾਹ ਚੱਲਦੇ ਆ ਉਤਰਾ ਜੀ,
ਸਾਹ ਚੱਲਦੇ, ਸਾਹ ਚੱਲਦੇ ਨਹੀਂ ਮੇਰੇ।
ਬਸ ਆਖਰੀ ਸਾਹਾਂ ਤੇ ਹੀ ਆ। ਤੇ ਬਾਕੀ ਇਹ ਹੈ ਕਿ ਸਾਂਭਿਆ ਨਹੀਂ ਕਿਸੇ ਨੇ ਗਾਂ ਨੂੰ ਵੀ ਬਿਲਕੁਲ ਵੀ।
ਨਾ ਜੀ ਨਾ ਨਾ,
ਤੋਰ ਦੋ ਇਹਨੂੰ ਵੀ ਇੱਕ ਵਾਰੀ।
ਇਹ ਹੈਗੀ, ਇਹ ਵੀ ਨਹੀਂ ਲੱਤ ਮਾਰੂਗੀ, ਲੱਤ ਲੁੱਤ ਵੀ ਨਹੀਂ ਮਾਰੂਗੀ ਵੀ ਲੱਤ ਮਾਰਿਓ ਜਾਂ ਕਿੱਦਾਂ ਵਾ, ਇਹੋ ਜਿਹਾ ਮਸਲਾ ਨਹੀਂ ਕੋਈ ਹੈਗਾ।
ਕਈ ਵੀਰ ਸਾਂਭਦੇ ਨੇ ਬਿਲਕੁਲ ਵੀ। ਠੀਕ ਆ, ਤੋਰ ਦੋ। ਦੁੱਧ ਇਹਦੇ ਕੋਲ ਵੀ ਉਤਰਾ ਛੇ ਕਿੱਲੋ ਜਿਹੜਾ ਕਹਿੰਦੇ ਕਿ ਹੈਗਾ ਵਾ।
ਇਹ ਵੀ ਚਲੋ ਬੱਚਾ ਮਰਨ ਦਾ ਕਰਕੇ ਥੋੜਾ ਬਹੁਤ ਫਰਕ ਪਾ ਕੇ ਕੋਈ ਸੌ ਨਹੀਂ ਦਿੰਦੇ, ਬਾਕੀ ਚਲੋ ਪੰਜ ਕਿਲੋ ਕਰਕੇ ਲਵੇ ਵੀਰ ਆਪਣੇ ਕੋਲ।
ਬਿਲਕੁਲ ਕਿਸੇ ਨੇ ਸਾਂਭੀ ਘੱਟ ਹੈ, ਜੁੜੀ ਪਈ ਹੈ ਬਸ ਥੱਲੇ ਢੇਡੇ ਦਾ। ਜੇ ਕੋਈ ਸਾਂਭ ਵਾਲਾ ਕੋਈ ਲੈ ਜਾਊਗਾ ਤੇ ਦੁੱਧ ਹੋ ਸਕਦਾ ਵੱਧ ਵੀ ਜਾਵੇ।
ਇਧਰ ਵੀ ਖੱਜਰ ਹੈ ਵੀ ਤੋਕੜੇ ਜੇ ਦੋ ਕਿਲੋ ਦੋ ਚਾਰ ਕਿਲੋ ਫਰਕ ਪਾ ਜੇ।
ਲੈ ਜਾ। ਤੇ ਇਹਦਾ ਵੀਰ ਜੀ ਕਿੰਨਾ ਫਿਰ ਮੁੱਲ?
ਮੁੱਲ ਰੁਪਏ ਦਸ ਹਜ਼ਾਰ ਰੁਪਏ, ਅੱਠ ਹਜ਼ਾਰ ਦੀ ਦੇਣੀ, ਅੱਠ ਹਜ਼ਾਰ ਦੀ
ਅੱਛਾ, ਅੱਠ ਹਜ਼ਾਰ ਦੀ। ਠੀਕ ਹੈ ਜੀ, ਚਲੋ ਛੋਟ ਛਾੜ ਮੌਕੇ ਤੇ ਹੋਰ ਹੋ ਜਾਊਗੀ।
ਕਰ ਦਾਂਗੇ ਜੀ, ਚੱਲ ਦਾਂਗੇ ਜੀ।
ਤੇ ਆਹ ਜਿਹੜੀ ਗਾਂ ਆ, ਇਹਦਾ ਬੱਚਾ ਹੈਗਾ ਜੀ?
ਇਹਦੇ ਮਗਰ ਵੱਛੀ ਹਰਪ੍ਰੀਤ ਜੀ, ਕੋਈ ਦਹਾਂ ਦਿਨਾਂ ਲਾ ਲੇ, ਕੋਈ ਮਹੀਨੇ ਲਾ ਲੇ, ਆਪਣੀ ਸਮਝ ਲਾ ਲੇ।
ਇਹਦੇ ਮਗਰ ਵੱਛੀ ਹੈ। ਅੱਛਾ, ਤੁਹਾਡੇ ਸਾਹਮਣੇ ਹੀ ਆ।
ਹਾਂਜੀ ਹਾਂਜੀ।
ਇਹਦੇ ਕੋਲ ਦੁੱਧ ਕਿੰਨਾ ਜੀ?
ਬਾਕੀ ਦੁੱਧ ਇਹਦੇ ਕੋਲ ਹਰਪ੍ਰੀਤ ਛੇ ਤੋਂ ਸਾਢੇ ਛੇ ਕਿਲੋ ਦੁੱਧ ਜਿਹਦੇ ਕੋਲ।
ਅੱਛਾ, ਠੀਕ
ਹਾਂਜੀ, ਤੇ ਮੈਨੂੰ ਕੋਈ ਰੱਸੀ ਨਹੀਂ ਪਾਉਣੀ ਪੈਣੀ, ਇੱਦਾਂ ਬਹਿਣਾ ਥੱਲੇ ਜੀ।
ਠੀਕ ਆ।
ਰੱਸੀ ਜਿਹੜੀ ਆਪਾਂ ਕੋਈ ਨਹੀਂ ਵਿਖਾਈ, ਸਾਰੀਆਂ ਥੱਲੇ ਇੱਦਾਂ ਬਹਿਣਾ ਜੀ।
ਤੋਰੋ ਫਿਰ ਇਹਨੂੰ। ਮਗਰ ਇਹਦੇ ਵੱਛੀ ਆ, ਬਾਕੀ ਆਮ ਜਰਸੀਆਂ ਜਿੱਡੀਆਂ ਕੁ ਹੁੰਦੀਆਂ ਵਾ। ਲੈ ਜਾਓ।
ਜਿਹੜੀਆਂ ਆਪਾਂ ਵਿਖਾਈਆਂ ਬੱਚੀ ਕਹਿੰਦੇ ਗਰਮੀ ਨਹੀਂ ਮਨਾਉਣੀ ਕਿਸੇ ਨੇ ਵੀ, ਸਾਰੀਆਂ ਠੰਡੀਆਂ ਨੇ।
ਹਾਂਜੀ ਹਾਂਜੀ, ਬਾਕੀ ਇਹ ਆ ਕਿ ਚਲੋ ਚਾਹ ਪਾਣੀ ਦਾ ਵਧੀਆ ਸਾਰਨ ਵਾਲੀਆਂ ਵਾ। ਤੇ ਇਹਦਾ ਮੁੱਲ?
ਮੁੱਲ ਰੁਪਏ ਅਠਾਰਾਂ ਹਜ਼ਾਰ ਰੁਪਏ ਦਾ, ਪੰਦਰਾਂ ਹਜ਼ਾਰ ਦੀ ਇਸ ਨੂੰ।
ਅੱਛਾ, ਪੰਦਰਾਂ ਹਜ਼ਾਰ ਦੀ ਆ। ਬਾਕੀ ਚਲੋ।
ਬਾਕੀ ਕੋਈ ਮਾਨਤਾਨ ਕਰ ਦਾਂਗੇ, ਇਹ ਨਹੀਂ ਵੀ ਲੀਕ ਨਹੀਂ ਮਾਰਦੀ ਆਪਾਂ, ਕੋਈ ਛੋਟ ਛੱਪਾ ਖੁੱਲਾ ਕਰ ਦਾਂਗੇ ਆਪਾਂ।
ਅੱਛਾ, ਠੀਕ ਹੈ।
ਭੈਣ ਭਰਾ ਫੋਨ ਲਾਵੇ ਮੋੜ ਦੇ ਆਪਾਂ ਕਹਿੰਦੇ।
ਤੇ ਆਹ ਵੱਛੀ ਜਿਹੜੀ
ਇਹ ਵੱਛੀ ਹਰਪ੍ਰੀਤ ਜੀ ਸਾਲ ਦੇ ਲਾਗੇ ਹੋ ਗਈ ਹੈ, ਸਾਲ ਕੁ ਦੀ ਹੋਈ ਜੀ।
ਸਾਲਕ ਦੇ ਲਾਗੇ ਜਿਹੜੀ ਕਹਿੰਦੇ ਕਿ ਵੱਛੀ ਹੈਗੀ।
ਹਾਂਜੀ ਹਾਂਜੀ, ਇਹ ਗਿਰ ਚ ਆਈ ਜੀ।
ਅੱਛਾ,
ਮਤਲਬ ਕਿ ਐਵੇਂ ਆਖੀ ਜੀ ਝੂਠ ਮਾਰਨ ਲੋਕਾਂ, ਵੀਰਾ ਭਰਾ ਆਪਣੇ ਬੜੇ ਸਿਆਣੇ ਆ, ਕੋਈ ਪਿਓਰ ਗਿਰ ਨਹੀਂ ਹੈਗੀ, ਮਤਲਬ ਕਿ ਨੱਬੇ ਪਰਸੈਂਟ ਗਿਰ ਹੈਗੀ ਏ।
ਹਾਂਜੀ। ਬਾਕੀ ਇਹ ਆ ਕਿ ਚਲੋ
ਇਹਨੇ ਕੋਈ ਗਰਮੀ ਨਹੀਂ ਮਨਾਉਣੀ, ਕੋਈ ਠੰਡ ਨਹੀਂ ਮਨਾਉਣੀ, ਜਿੱਦਾਂ ਮਰਜ਼ੀ ਧੁੱਪੇ ਬੰਦ ਭਾਵੇਂ ਛਾਵੇਂ ਬੰਦ ਹੋ।
ਕਿ ਇਹੋ ਜਿਹੀ ਗਾਂ ਕਿਤੇ ਬਣ ਜਾਂਦੀ ਆ ਤੇ
ਇਹ ਗਾਂ ਇਹੋ ਜਿਹੀ ਘਰ ਰੱਖਣ ਨੂੰ ਬਹੁਤ ਵਧੀਆ ਵਾ,
ਘਰ ਦਾ ਜਿਹੜਾ ਵਾ ਮੱਝਾਂ ਨਾਲੋਂ ਵੀ ਗਾਂ ਦੀ ਚੀਜ਼ ਆ, ਨਾ ਇਹਨੇ ਬਿਮਾਰ ਹੋਣਾ ਵਾ
ਮੱਝਾਂ ਨਾਲ ਗਾਂ ਜੀ ਹਰਪ੍ਰੀਤ ਜੀ ਇਹ। ਨਾ ਇਹਨੂੰ ਬਿਮਾਰ ਹੋਣਾ ਚਾਹੀਦਾ। ਚਲੋ ਕਰਮਾਂ ਵਾਲੀ ਇਹ ਤਾਂ ਕਦੀ ਟੀਕਾ ਨਹੀਂ ਲਵਾਇਆ ਇਹਨੂੰ ਕਦੀ ਤੱਕ।
ਤੇ ਦੁੱਧ ਵੀ ਸੰਘਣਾ ਮੱਝਾਂ ਵਰਗਾ।
ਹਾਂਜੀ ਹਾਂਜੀ, ਬਿਲਕੁਲ ਸੁਣਨਾ ਜੀ।
ਤੇ ਇਹਦਾ ਕੀ ਲੈਣ ਦੇਣ ਜੇ?
ਇਹਦਾ ਹਰਪ੍ਰੀਤ ਜੀ ਮੰਗਦੇ ਦਸ ਹਜ਼ਾਰ ਰੁਪਏ, ਬਾਕੀ ਕੋਈ ਨਹੀਂ ਭੈਣ ਭਰਾ ਫੋਨ ਲਾਵੇ ਕਰ ਦਾਂਗੇ ਮਾਨਤਾਨ।
ਅੱਛਾ, ਠੀਕ ਆ, ਠੀਕ ਆ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹਾਂਜੀ ਵੀਰ ਜੀ, ਉਹ ਵਿਖਾ ਦਈਏ,
ਇੱਕ ਇੱਕ ਹੋਰ ਹੈਗੀ ਆ, ਉਹ ਵੀ ਤੁਹਾਨੂੰ ਦਿਖਾ ਦਈਏ। ਕਿਹੜੀ ਜੀ?
ਆਹ ਵਿਖਾ ਦਈਏ।
ਇਹਦੇ ਕੋਲ ਕਿੰਨਾ ਹੈ ਦੁੱਧ?
ਇਹ ਘਰ ਵੀ ਦਸ ਲੀਟਰ ਠੰਡਾ ਹੋ ਦੂਧ ਜੀ।
ਅੱਛਾ, ਦਸ ਲੀਟਰ ਹੈਗਾ ਦੁੱਧ।
ਹਾਂਜੀ ਹਾਂਜੀ।
ਠੀਕ ਆ, ਤੋਰ ਦੋ ਫਿਰ ਇਹਨਾਂ ਵੀ।
ਚਲ ਪੁੱਤ ਬਣਾਓ।
ਇਹਦਾ ਵੀ ਨਹੀਂ ਬੱਚਾ ਹੈਗਾ, ਇਹਦਾ ਵੀ ਨਹੀਂ ਬੱਚਾ ਹੈਗਾ।
ਹਾਂ, ਮੈਂ ਤਾਂ ਬੱਚਾ
ਇਹਦੇ ਕੋਲ ਦਸ ਲੀਟਰ ਦੁੱਧ ਹੈਗਾ। ਬਾਕੀ ਦੁੱਧ ਤੁਸੀਂ ਆਪਣੀ ਚਵਾਈ ਕਰਕੇ ਖੜਨਾ, ਭਾਵੇਂ ਕੋਈ ਜ਼ਿਆਦਾ ਦੁੱਧ ਵਾਲੀ ਆ ਤੇ ਭਾਵੇਂ ਕੋਈ ਥੋੜੇ ਦੁੱਧ ਵਾਲੀ ਆ।
ਥੋੜੇ ਦੁੱਧ ਵਾਲੀ ਹੈ ਜੀ।
ਅਸੀਂ ਕਿਸੇ ਵੀ ਪਸ਼ੂ ਦੀ ਆਪ ਨਹੀਂ ਚਵਾਈ ਕਰਕੇ ਵੀਡੀਓ ਬਣਾਉਂਦੇ, ਤੁਸੀਂ ਆਪ ਆਪਣੀ ਸਮਝ ਨਾਲ ਖੜਨਾ। ਆਜੋ ਲੈ ਆਓ। ਤੇ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਰੁਪਈਏ ਜੀ ਇਹਦਾ ਸੂਈ ਵੀ ਤਾਜੀ ਜੇ, ਕੋਈ ਇਹ ਵੀਹ ਦਿਨਾਂ ਨਾਲ ਸੂਈ ਜੋ ਜੀ।
ਅੱਛਾ
ਸਾਰਾ ਕੋਈ ਵੀਡੀਓ ਵਾਡੀਓ ਹੈਗਾ ਆਪਣੇ ਕੋਲ, ਤੇ ਬਾਕੀ ਚਲੋ ਮਾਲਕ ਦੀ ਕਿਰਪਾ ਨਾਲ ਦੁੱਧ ਵੀ ਚੰਗਾ ਗਾਂ ਹਲੇ।
ਅੱਛਾ,
ਮੁੱਲ ਦਾ ਪੈਂਤੀ ਹਜ਼ਾਰ ਰੁਪਏ ਰੁਪਏ ਜੀ।
ਪੈਂਤੀ ਹਜ਼ਾਰ ਆ।
ਹਾਂਜੀ, ਬਾਕੀ ਨਾ ਇਹਨੇ ਕੋਈ ਗਰਮੀ ਬਣਾਉਣੀ ਨਾ ਠੰਡ ਬਣਾਉਣੀ, ਚੰਗੀ ਸਾਰੀਆਂ ਜਿੰਨੀਆਂ ਵਿਖਾਈਆਂ ਆਪਾਂ ਸਾਰੀਆਂ ਉਹੋ ਜਿਹੀਆਂ ਵਿਖਾਈਆਂ।
ਬਾਕੀ ਮਾਨਤਾਨ ਮੌਕੇ ਤੇ ਕਰ ਦੋਗੇ ਨਾ?
ਕੋਈ ਨਾ ਕੋਈ ਕਰ ਦਾਂਗੇ ਭਾਈ, ਖੁੱਲਾ ਕਰਾਂਗੇ ਮਾਨਦਾਨ। ਭੈਣ ਭਰਾ ਫੋਨ ਲਾਵੇ, ਫੋਨ ਕੋਈ ਆਪਣੀ ਚੋਕੇ ਖੜੇ ਤਸੱਲੀ ਕਰੇ ਆਪਣੀ, ਇੱਥੋਂ ਦੀ ਗਰੰਟੀ, ਕਿੱਲੇ ਦੀ ਗਰੰਟੀ ਜੇ, ਆਪਣੀ ਕਿਸੇ ਘਰ ਦੀ ਗਰੰਟੀ ਕੋਈ ਨਹੀਂ।
ਠੀਕ ਠੀਕ ਹੈ ਜੀ, ਠੀਕ ਹੈ ਵੀਰ ਜੀ। ਹੋਰ ਕੁਛ ਕਹਿਣਾ?
ਇੱਕ ਘਰ ਵਿੱਚ ਘੋੜੀ ਆ, ਉਹ ਘੋੜੀ
ਅੱਛਾ, ਇੱਕ ਆ ਵੀ ਆ। ਇਹ ਕਿਹੜੀ ਨਵੀਂ ਵੈਰਾਈਟੀ ਲੈ ਆਂਦੀ ਜੀ?
ਇਹ ਵਿੱਚ ਰੇੜੇ ਲੱਗੀ ਜੇ, ਤੇ ਕੋਈ ਚੱਕਰ ਨਹੀਂ ਹੈ।
ਅੱਛਾ
ਬਾਕੀ ਤੇ ਕੋਈ ਭੈਣ ਭਰਾ ਫੋਨ ਲਾਵੇ ਦੇ ਦੇ ਦਾਂਗੇ, ਨਾ ਨਹੀਂ ਕਰਦੇ ਆਪਾਂ ਕਿਸੇ ਨੂੰ।
ਅੱਛਾ, ਇਹਦੇ ਬਾਰੇ ਵੀ ਕੋਈ ਪੁੱਛ ਲਿਆ ਨਾ।
ਇਹਦੇ ਫੋਨ ਤੇ ਲਾਵੇ, ਫੋਨ ਲਾਵੇ, ਜਿਹੜਾ ਨਾਲ ਸਾਰਾ ਕੁਛ ਸੰਦ ਦਾ ਨਾਲ ਹੀ ਆ, ਜਿਹੜਾ ਵੀ ਨਾਲ ਇਹਦਾ ਸਾਰਾ ਕੁਝ ਨਾਲ ਦੇਵਾਂਗੇ।
ਅੱਛਾ, ਰੇੜਾ ਵੀ ਆ, ਉਹ ਰੇੜਾ ਲੱਗਾ ਜੀ।
ਤੇ ਫੋਨ ਲਾਵੇ ਭੈਣ ਭਰਾ ਪੁੱਛ ਦੇ।
ਠੀਕ ਹੈ ਜੀ, ਸਾਰਾ ਕੁਛ ਨਾਲ ਹੀ ਆ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਆਪਣੀ ਸਮਝਣਾ ਆਪਣੀ ਮਰਜ਼ੀ ਨਾਲ ਵੇਖ ਕੇ ਖੜੇ। ਤੇ ਆਹ ਦੋ ਬੱਕਰੀਆਂ ਵੀ ਨਿੱਕੀਆਂ ਨਿੱਕੀਆਂ,
ਦੋ ਬੱਕਰੀਆਂ ਜੀ, ਇੱਕ ਤੇ ਆ ਪਹਿਲਣ, ਇੱਕ ਤੇ ਆ ਪਹਿਲਣ ਪੱਠ ਜੀ ਅੱਜ ਆੜੀ ਬਣੀ ਇਹ ਵੀ ਜੇ, ਆ ਵੀ ਬਣੀ ਜੇ,
ਵੈਰਾਈਟੀ ਅੱਜ ਸਾਰੀ ਪਾ ਦੇਣੀ ਆ। ਅੱਛਾ ਅੱਛਾ ਅੱਛਾ, ਤੇ ਇਹਨਾਂ ਦਾ ਕੀ ਮੁੱਲ ਜੇ?
ਇਹ ਦੂਜੇ ਸੂਏ। ਮੁੱਲ ਰੁਪਏ ਜੀ ਦੋਵਾਂ ਦਾ ਸਤਾਰਾਂ ਹਜ਼ਾਰ ਰੁਪਈਆ।
ਸਤਾਰਾਂ ਹਜ਼ਾਰ ਦੋਵਾਂ ਦਾ ਹੀ।
ਹਾਂਜੀ ਹਾਂਜੀ।
ਠੀਕ ਆ,
ਕੋਈ ਨਹੀਂ, ਬਾਕੀ ਮੋੜਦੇ ਨੇ ਆਪਾਂ ਕਿਸੇ ਭੈਣ ਭਰਾ ਨੂੰ, ਫੋਨ ਲਾਵੇ ਕੋਈ ਦੇ ਦਾਂਗੇ ਆਪਾਂ ਨੂੰ, ਕੋਈ ਗੱਲ ਨਹੀਂ।
ਠੀਕ ਆ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਬਾਕੀ ਇੱਥੇ ਆਓ, ਆਪਣੀ ਸਮਝਣਾ ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਪਸ਼ੂ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।